ਸਤਿ ਸ਼੍ਰੀ ਅਕਾਲ, ਪ੍ਰਾਈਮ ਪੰਜਾਬ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਤਾਂ ਇੱਕ ਬੇਹੱਦ ਅਹਿਮ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਕੁਝ ਬੀਚਾਂ ਦੇ ਉੱਤੇ ਤੈਰਨ ਤੇ ਪਾਬੰਦੀ ਲਗਾ ਦਿੱਤੀ ਹੈ। ਖਾਸ ਤੌਰ ਤੇ ਵੈਂਕੂਵਰ ਦੀਆਂ ਬੀਚਾਂ ਦੇ ਉੱਤੇ ਤੁਹਾਨੂੰ ਤੈਰਨਾ ਮਨ੍ਹਾ ਹੈ, ਯਾਨੀ ਕਿ ਹੁਣ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਹੈ। ਤਾਂ ਪਾਬੰਦੀ ਕਿਸ ਕਾਰਨਾਂ ਦੇ ਕਰਕੇ ਲਾਈ ਹੈ, ਉਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰਕਾਰ ਇਹ ਬੀਚਾਂ ਦੇ ਉੱਤੇ ਤੈਰਨ ਨੂੰ ਲੈ ਕੇ ਕਿਉਂ ਪਾਬੰਦੀ ਲਗਾਈ ਹੈ। ਹਾਲਾਂਕਿ ਕਈ ਕਾਰਨਾਂ ਦੇ ਵੱਡੇ ਖੁਲਾਸੇ ਕਰ ਦਿੱਤੇ ਗਏ ਨੇ, ਤਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਦੱਸ ਦਈਏ ਕਿ ਵੈਂਕੂਵਰ ਕੋਸਟਲ ਹੈਲਥ ਵੱਲੋਂ ਵੈਂਕੂਵਰ ਦੇ ਕੁਝ ਚੋਣਵੇਂ ਸਮੁੰਦਰੀ ਬੀਚਾਂ ਤੇ ਤੈਰਨ ਸੰਬੰਧੀ ਅਣਮਿੱਥੇ ਸਮੇਂ ਲਈ ਪਾਬੰਦੀ ਲਗਾਈ ਜਾਣ ਦਾ ਫੈਸਲਾ ਲਿੱਤਾ ਗਿਆ ਹੈ। ਪਾਬੰਦੀ ਦਾ ਇਹ ਫੈਸਲਾ ਸਮੁੰਦਰੀ ਪਾਣੀ ਦੇ ਵਿੱਚ ਈ ਕੋਲੀ ਬੈਕਟੀਰੀਆ ਦੀ ਮਾਤਰਾ ਸੁਰੱਖਿਅਤ ਹੱਦ ਤੋਂ ਵਧੇਰੇ ਹੋਣ ਕਰਕੇ ਲਗਾਈ ਗਈ ਹੈ। ਪਾਬੰਦੀ ਸ਼ੁਦਾ ਜਿਹੜੇ ਬੀਚ ਨੇ, ਉਹਨਾਂ ਦਾ ਨਾਮ ਹੈ English Bay Beach, Kitsilano Beach, Second Beach, Sunset Beach, Third Beach, Dundarave Beach ਤੇ ਲਾਇਨ ਬੇ ਬੀਚ ਅਤੇ ਬਰਾਡ ਲੇਕ ਬੀਚ ਸ਼ਾਮਲ ਹਨ। ਜ਼ਿਕਰਯੋਗ ਹੈ ਕਿ ਇਹਨਾਂ ਬੀਚਾਂ ਤੇ ਉੱਨੀ, ਵੀਹ ਅਤੇ ਛੱਬੀ ਜੁਲਾਈ ਨੂੰ ਹੋਡਾ ਸੈਲੀਬ੍ਰੇਸ਼ਨ ਆਫ ਲਾਈਟਸ ਦੌਰਾਨ ਆਤਿਸ਼ਬਾਜ਼ੀ ਦੇ ਨਜ਼ਾਰਿਆਂ ਨੂੰ ਮਾਣਨ ਲਈ ਵੱਡੀ ਗਿਣਤੀ ਵਿੱਚ ਲੋਕਾਂ ਦੇ ਪੁੱਜਣ ਦੀ ਸੰਭਾਵਨਾ ਦੱਸੀ ਗਈ ਹੈ। ਇਸ ਦੇ ਵਿਚਾਲੇ ਹੀ ਇਹ ਵੱਡੇ ਪੱਧਰ ਦੀ ਪਾਬੰਦੀ ਜਿਹੜੀ ਆ ਲਗਾ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਦੱਸਿਆ ਜਾ ਰਿਹਾ ਹੈ ਕਿ ਸਮੁੰਦਰੀ ਪਾਣੀ 'ਚ ਈ ਕੋਲੀ ਬੈਕਟੀਰੀਆ ਦੀ ਮਾਤਰਾ ਸੁਰੱਖਿਅਤ ਹੱਦ ਤੋਂ ਵਧੇਰੇ ਹੋਣ ਕਰਕੇ ਪਾਬੰਦੀ ਲਗਾਈ ਗਈ ਹੈ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਬੀਚਾਂ ਦੇ ਉੱਤੇ ਵੱਡੇ ਪੱਧਰ ਦਾ ਇਕੱਠ ਹੋਣ ਦਾ ਜਿਹੜਾ ਖਦਸ਼ਾ ਜਤਾਇਆ ਜਾ ਰਿਹਾ ਹੈ ਉੱਨੀ, ਵੀਹ ਅਤੇ ਛੱਬੀ ਜੁਲਾਈ ਨੂੰ, ਤੇ ਉਸ ਤੋਂ ਬਾਅਦ ਇਹ ਜਿਹੜੀ ਹੋਡਾ ਸੈਲੀਬ੍ਰੇਸ਼ਨ ਆਫ ਲਾਈਟਸ ਦੌਰਾਨ ਇਹ ਆਤਿਸ਼ਬਾਜ਼ੀ ਦੇ ਨਜ਼ਾਰੇ ਮਾਣਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਹੋਣ ਦਾ ਸੰਭਵ ਜਿਹੜੀ ਆ ਸੰਭਵ ਜਿਹੜੀ ਸੰਭਾਵਨਾ ਉਹ ਜ਼ਿਆਦਾ ਹੋ ਸਕਦੀ ਹੈ, ਤੇ ਇਸ ਨੂੰ ਹੀ ਲੈ ਕੇ ਇਹ ਜਿਹੜਾ ਵੱਡਾ ਕਦਮ ਚੱਕਿਆ ਗਿਆ। ਕਿਤੇ ਨਾ ਕਿਤੇ ਲੋਕਾਂ ਦੀ ਸਿਹਤ ਨੂੰ ਲੈ ਕੇ ਵੀ ਵੱਡਾ ਫੈਸਲਾ ਹੋਇਆ ਤੇ ਵੈਂਕੂਵਰ ਦੇ ਬੀਚਾਂ ਤੇ ਤੈਰਨ ਤੇ ਹੁਣ ਵੱਡੇ ਪੱਧਰ ਦੀ ਰੋਕ ਲਗਾ ਦਿੱਤੀ ਗਈ ਹੈ। ਤਾਂ ਇਹ ਫੈਸਲਾ ਹੁਣ ਜਿਹੜਾ ਲਿੱਤਾ ਗਿਆ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ ਤੇ ਵੈਂਕੂਵਰ ਕੋਸਟਲ ਹੈਲਥ ਵੱਲੋਂ ਵੈਂਕੂਵਰ ਦੇ ਕੁਝ ਚੋਣਵੇਂ ਸਮੁੰਦਰ ਨੇ ਜਿਨ੍ਹਾਂ ਦੇ ਉੱਤੇ ਤੈਰਨ ਸੰਬੰਧੀ ਅਣਮਿੱਥੇ ਸਮੇਂ ਦੇ ਲਈ ਇਹ ਰੋਕ ਲਗਾ ਦਿੱਤੀ ਹੈ। ਤੇ ਦੱਸ ਦਈਏ ਕਿ ਕਿਤੇ ਆਤਿਸ਼ਬਾਜ਼ੀ ਦੇ ਨਜ਼ਾਰਿਆਂ ਕਰਕੇ ਜਿਹੜੀ ਇਹ ਰੋਕ ਲਗਾਈ ਹੈ ਕਿ ਕੋਈ ਉੱਥੇ ਤੈਰੇ ਨਾ, ਉੱਥੇ ਸੁਰੱਖਿਆ ਵੱਲ ਨੂੰ ਦੇਖਦੇ ਹੋਏ, ਜਾਂ ਫਿਰ ਕੁਝ ਨਿੱਜੀ ਕਾਰਨਾਂ ਕਰਕੇ, ਯਾਨੀ ਕਿ ਪਾਣੀ ਦੇ ਵਿੱਚ ਈ ਕੋਲੀ ਬੈਕਟੀਰੀਆ ਦੀ ਮਾਤਰਾ ਸੁਰੱਖਿਅਤ ਹੱਦ ਤੋਂ ਜ਼ਿਆਦਾ ਹੋਣ ਕਰਕੇ ਵੀ ਇਹ ਜਿਹੜੀ ਪਾਬੰਦੀ ਲਗਾ ਦਿੱਤੀ ਹੈ। ਯਾਨੀ ਕਿ ਹੁਣ ਕੈਨੇਡਾ ਦੇ ਵੈਂਕੂਵਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੁਝ ਬੀਚਾਂ ਤੇ ਤੈਰਨ ਤੋਂ ਮਨਾਹੀ ਕਰ ਦਿੱਤੀ ਹੈ, ਬਹੁਤ ਸਾਰੇ ਲੋਕ ਜਿਹੜੇ ਨੇ ਵੀਕ ਆਫ ਸੇ ਵੀਕਐਂਡ ਜਦੋਂ ਹੁੰਦੇ ਨੇ ਤਾਂ ਬੀਚ ਤੇ ਜਾਂਦੇ ਨੇ, ਆਨੰਦ ਮਾਣਦੇ ਨੇ, ਆਪਣਾ ਵੀਕਐਂਡ ਮਨਾਉਂਦੇ ਨੇ। ਪਰ ਹੁਣ ਇਹ ਖਬਰ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਲੋਕ ਅਕਸਰ ਬੀਚਾਂ ਤੇ ਜਾਣ ਦੇ ਸ਼ੌਕੀਨ ਹੁੰਦੇ ਨੇ। ਤਾਂ ਇਹ ਖਬਰ ਜ਼ਰਾ ਤੁਸੀਂ ਧਿਆਨ ਨਾਲ ਸੁਣਿਓ, ਕਿਉਂਕਿ ਹੁਣ ਤੁਹਾਡੇ ਲਈ ਇੱਕ ਅਹਿਮ ਜਾਣਕਾਰੀ ਆ ਚੁੱਕੀ ਹੈ ਜਿਸ ਤਰੀਕੇ ਦੇ ਨਾਲ ਹੁਣ ਬੀਚਾਂ ਤੇ ਪਾਬੰਦੀ ਲਗਾ ਦਿੱਤੀ ਤੇ ਤਾਂ ਇਸ ਖਬਰ ਨੂੰ ਜਾਣਨਾ ਜ਼ਰੂਰੀ ਹੈ ਤੇ ਇਸ ਨੂੰ ਵਧੇਰੇ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ।